ਅੱਜ ਤੋਂ ਤਕਰੀਬਨ 14 ਮਹੀਨੇ ਪਹਿਲਾਂ 10 ਅਤੇ 11 ਜਨਵਰੀ 2024 ਦੀ ਰਾਤ ਨੂੰ ਪਿੰਡ ਅਹਿਮਦਪੁਰ ਵਿਖੇ ਹੋਏ ਦੋਹਰੇ ਕਤਲਕਾਂਡ ਦੇ ਦੋਸ਼ੀਆਂ ਨੂੰ ਪੁਲਿਸ ਵੱਲੋਂ ਅਜੇ ਤੱਕ ਨੰਗਾ ਨਹੀਂ ਕੀਤਾ ਗਿਆ, ਜਿਸ ਤੇ ਰੋਸ ਵਿੱਚ ਆਏ ਪਿੰਡ ਵਾਸੀਆਂ ਵੱਲੋਂ ਕਿਸਾਨ ਜਥੇਬੰਦੀਆਂ ਅਤੇ ਸਿਆਸੀ ਪਾਰਟੀਆਂ ਦੇ ਸਹਿਯੋਗ ਨਾਲ ਦਾਣਾ ਮੰਡੀ Budhlada ਵਿਖੇ ਰੋਸ ਧਰਨਾ ਦੇ ਕੇ ਸਰਕਾਰ ਦੇ ਇਸ ਵਰਤਾਰੇ ਦੀ ਨਿਖੇਧੀ ਕੀਤੀ ਗਈ। ਇਸ ਤੋਂ ਬਾਅਦ ਸ਼ਹਿਰ ਵਿੱਚ ਦੀ ਰੋਸ ਮਾਰਚ ਕੱਢਣ ਤੋਂ ਬਾਅਦ ਸਿਟੀ ਥਾਣਾ Budhlada ਦੇ ਗੇਟ ਮੂਹਰੇ ਆ ਕੇ ਪੁਲਿਸ ਪ੍ਰਸ਼ਾਸਨ ਦਾ ਪਿੰਡ ਅਹਿਮਦਪੁਰ ਦੀਆਂ ਔਰਤਾਂ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਪਿੱਟ ਸਿਆਪਾ ਕੀਤਾ ਗਿਆ ਅਤੇ ਕਿਹਾ ਗਿਆ, 30 ਦਿਨਾਂ ਦੇ ਅੰਦਰ ਕਾਤਲਾਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਅਹਿਮਦਪੁਰ ਦੇ ਦੋਹਰੇ ਕਤਲਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣ ਦੇ ਚਲਦਿਆਂ ਔਰਤਾਂ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਪਿੱਟ ਸਿਆਪਾ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ 30 ਦਿਨ ਦਾ ਅਲਟੀਮੇਟ ਦੇਣ ਤੋਂ ਬਾਅਦ ਧਰਨਾ ਸਮਾਪਤ ਕੀਤਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! Budhlada ਪੁਲਿਸ ਮੁਰਦਾਬਾਦ! ਮਾਨਸਾ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮਾਨਸਾ ਦਾ
ਸਾਨੂੰ ਇਸ ਸੰਘਰਸ਼ ਦੇ ਉੱਤੋਂ ਪੂਰੀਆਂ ਉਮੀਦਾਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੀ, ਕੋਈ ਬਾਹਲਾ ਟਾਈਮ ਨਹੀਂ ਲੱਗਣਾ, ਇੱਕ ਦੋ ਦਿਨਾਂ ਦੇ ਵਿੱਚ ਜੇ ਤਾਂ ਹੋਵੇ ਨਾ ਕਿਸੇ ਨੇ ਕੁਝ ਭਾਲਣਾ ਹੈਗਾ, ਜੇ ਕਿਸੇ ਨੇ ਕੁਝ ਲੱਭਣਾ ਹੈਗਾ ਕਿਤੋਂ, ਫਿਰ ਤਾਂ ਅਸੀਂ ਮੰਨ ਸਕਦੇ ਹਾਂ। ਇਹ ਸਾਰਾ ਕੁਝ ਪ੍ਰਸ਼ਾਸਨ ਨੂੰ ਪਤਾ ਹੈਗਾ ਵੀ ਕਤਲ ਕਿਹਨੇ ਕੀਤਾ ਹੈਗਾ। ਉਹ ਸਿਰਫ ਬੰਦੇ ਜਿਹੜੇ ਫੜ ਕੇ ਅਰੈਸਟ ਕਰਨ ਦਾ ਜਿਹੜਾ ਸਮਾਂ ਆ ਗਿਆ। ਜਿਹੜੀਆਂ ਇਹ ਸਰਕਾਰਾਂ ਨੇ, ਇਹਦੇ ਨੇ ਜਿਹੜੀ ਕਾਤਲਾਂ ਦੇ ਕਾਤਲ ਦੇ ਪਿੱਠ ਦੇ ਪਿੱਛੇ ਕੋਈ ਥਾਪੜਾ ਦੇਈ ਬੈਠਾ ਹੈਗਾ। ਇਸ ਕਰਕੇ ਵੀਰ, ਸਾਨੂੰ ਉਮੀਦਾਂ ਨੇ ਇਹ ਸਾਡੇ ਸੰਘਰਸ਼ ਤੋਂ। ਜੇ ਇਹ ਉਮੀਦਾਂ ਪੰਜ ਚਾਰ ਦਿਨਾਂ ਦੇ ਵਿੱਚ ਨਾ ਦੁਬਾਰੇ ਕੋਈ ਮਸਲਾ ਹੱਲ ਹੋਇਆ, ਤਾਂ ਇਹ ਇੱਕ ਬਹੁਤ ਵੱਡਾ ਅੰਦੋਲਨ ਬਣ ਕੇ ਉੱਭਰੂਗਾ। ਅਸੀਂ ਸਰਕਾਰ ਤੋਂ ਉਮੀਦ ਕਰਦੇ ਹਾਂ, ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ, ਅਸੀਂ ਪ੍ਰਸ਼ਾਸਨ ਨੂੰ ਵੀ ਉਮੀਦ ਕਰਦੇ ਹਾਂ ਤੇ ਚੇਤਾਵਨੀ, ਦੋਨੇ ਚੀਜ਼ਾਂ ਹੀ ਕਰਦੇ ਹਾਂ ਵੀ ਇਹ ਵੱਧ ਤੋਂ ਵੱਧ ਜਿਹੜੇ ਲੋਕ ਨੇ, ਇਹਨਾਂ ਨੂੰ ਸਮਝਿਆ ਜਾਵੇ, ਇਹਨਾਂ ਦੀਆਂ ਮੁਸ਼ਕਲਾਂ ਨੂੰ, ਜਿਹੜਾ ਐਡਾ ਵੱਡਾ ਕਤਲ ਹੋਇਆ ਹੈ, ਉਹਨੂੰ ਹੱਲ ਕੀਤਾ ਜਾਵੇ, ਤਾਂ ਜੋ ਸਾਨੂੰ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ, ਬਜ਼ੁਰਗ ਨੇ, ਉਹਨਾਂ ਨੂੰ ਇਸ ਦੇ ਕੁਰਾਹੇ ਨਾ ਪਿਆ ਜਾਵੇ ਜਿਹੜੇ ਸੰਘਰਸ਼ਾਂ ਦੇ। ਇਸ ਕਰਕੇ ਵੀਰੋ, ਸਭ ਮੇਰੀ ਬੇਨਤੀ ਹੈ ਕਿ ਸਾਨੂੰ ਵੱਧ ਤੋਂ ਵੱਧ ਇਨਸਾਫ ਲੈਣ ਦੇ ਵਿੱਚ ਸਾਡੀ ਮਦਦ ਕਰਨ ਸਰਕਾਰ। ਇਹ ਪ੍ਰਸ਼ਾਸਨ ਹੈਗਾ, ਪ੍ਰਸ਼ਾਸਨ ਜ਼ਿਆਦਾ ਲੀਡਰਾਂ ਦੇ ਧੱਕੇ ਚੜ੍ਹਿਆ ਹੋਇਆ ਹੈਗਾ। ਲੀਡਰ ਉਹਨਾਂ ਦੀ ਪਿੱਠ ਦੇ ਪਿੱਛੇ ਨੇਗੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇਗੇ। ਸਾਰਾ ਕੁਝ ਪਤਾ ਇਹਨਾਂ ਨੂੰ। ਜੇ ਕੋਈ ਨਾ ਪਤਾ ਹੋਵੇ ਫਿਰ ਅਸੀਂ ਕਹਿ ਸਕਦੇ ਹਾਂ। ਇਹਨਾਂ ਨੂੰ ਸਾਰਾ ਕੁਝ ਧਿਆਨ ਹੈਗਾ। ਜਦੋਂ ਕੋਈ ਉੱਪਰੋਂ ਮਾੜਾ ਜਿਹਾ ਇਸ਼ਾਰਾ ਹੋ ਗਿਆ ਜਾਂ ਲੋਕਾਂ ਦਾ ਦਬਾਅ ਵੱਧ ਗਿਆ ਤੇ ਨਾਲ ਦੀ ਨਾਲ ਇਹ ਕਤਲ ਨਿਕਲੇ ਹੋਏ।
ਇਹ ਤਾਂ ਗੱਲ ਜਮ੍ਹਾਂ ਹੀ ਸਿੱਧੀ ਹੈ। ਕਾਤਲ ਤਾਂ ਮਤਲਬ ਹੀ ਨਹੀਂ ਵੀ ਨਾ ਪਤਾ ਲੱਗਦਾ ਪੁਲਿਸ ਨੂੰ। ਇੱਥੇ ਸਿਆਸੀ ਦਬਾਅ ਤੇ ਪੈਸਾ, ਸਾਨੂੰ ਪੱਕਾ ਸ਼ੱਕ ਹੈ, ਦੋਨੇ ਚੀਜ਼ਾਂ ਦੇ ਗੱਫੇ ਆਏ ਹੈ। ਔਰ ਇੱਕ ਗੱਲ ਯਾਦ ਰੱਖਣ ਵਾਲੀ ਹੈ, ਇਹ ਭੁਲੇਖਾ ਚੱਕਦੇ ਪ੍ਰਸ਼ਾਸਨ ਜਾਂ ਸਰਕਾਰ ਵੀ ਇਹ ਤਾਂ ਚੰਗਿਆੜੀ ਅਹਿਮਦਪੁਰ ਦੀ ਛੋਟੀ ਜਿਹੀ ਕੀ ਕਰੂ।
ਅਸੀਂ ਪੰਜਾਬ ਬੰਦ ਤੱਕ ਵੀ ਜਾਵਾਂਗੇ। ਅਸੀਂ ਹਰ ਲੋਕ ਰਾਜੀ ਢੰਗ ਹੋਰ ਤਿੱਖਾ ਕਰਾਂਗੇ। ਸ਼ਾਂਤਮਈ ਰਹਿੰਦੇ ਹੋਏ ਓਨਾ ਚਿਰ ਸੰਘਰਸ਼ ਰੱਖਾਂਗੇ ਤੇਜ਼, ਜਿੰਨਾ ਚਿਰ ਕਾਤਲ ਸਾਹਮਣੇ ਨਹੀਂ ਲਿਆਂਦੇ ਜਾਂਦੇ। 10 ਮੀਟਿੰਗਾਂ ਤਾਂ ਨਾਨਕ ਸਿੰਘ ਕਰ ਗਿਆ, ਪੱਲੇ ਕੱਖ ਨਹੀਂ ਪਾਇਆ, ਅੱਖ 'ਚ ਅੱਖ ਪਾ ਕੇ ਵੀ ਨਹੀਂ ਝਾਕਦਾ ਸੀ। ਆਹ ਨਵੇਂ ਐਸਐਸਪੀ ਸਾਹਿਬ ਤੋਂ ਉਮੀਦਾਂ ਸੀਆਂ, ਇਹਨਾਂ ਨੂੰ ਪਤਾ ਨਹੀਂ ਕੀ ਵਿਚਾਰਿਆਂ ਨੂੰ ਸੱਪ ਸੁੰਘ ਗਿਆ, ਇਹ ਵੀ ਚੁੱਪ ਬੈਠੇ ਨੇ, ਇਹ ਵੀ ਨਹੀਂ ਕੁਝ ਕਰ ਰਹੇ। ਸੋ ਸਾਨੂੰ ਪੱਕਾ ਪਤਾ ਹੈ ਕਿ ਇਹਦੇ ਪਿੱਛੇ ਕੋਈ ਤਾਕਤ, ਸਿਆਸੀ ਤਾਕਤ, ਜਿਵੇਂ ਨਸ਼ਿਆਂ ਦੇ ਵਿੱਚ ਸਿਆਸਤ ਵੀ ਕੰਮ ਕਰਦੀ ਹੈ, ਸਿਆਸੀ ਆਗੂ ਕਰਦੇ ਆ, ਪ੍ਰਸ਼ਾਸਨ ਕਰਦਾ ਹੈ, ਔਰ ਜਿਹੜੇ ਬਲੈਕੀਏ ਨੇ, ਇਹ ਤਿੰਨਾਂ ਦਾ ਨੈਕਸਸ ਹੈ, ਗੱਠਜੋੜ ਹੈ। ਇਹੀ ਗੱਠਜੋੜ ਇਹਨਾਂ ਜੁਰਮਾਂ ਦੇ ਵਿੱਚ ਕੰਮ ਕਰ ਰਿਹਾ ਹੈਗਾ।
ਪਿੰਡ ਅਹਿਮਦਪੁਰ ਦੇ ਜਿਹੜੇ ਅੰਨ੍ਹੇ ਕਤਲ ਹੋਏ ਨੇ ਦੋ, ਬੜਾ ਲੰਮਾ ਸਮਾਂ ਹੋ ਗਿਆ। ਪ੍ਰਸ਼ਾਸਨ ਹੈ ਜਿਹੜਾ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ, ਇਹ ਬੜੀ ਢੀਠਤਾਈ ਦੇ ਨਾਲ ਹੱਥਾਂ ਤੇ ਹੱਥ ਧਰ ਕੇ ਬੈਠੀ ਹੋਈ ਹੈ, ਜਿਵੇਂ ਇਹਨਾਂ ਦੀ ਕੋਈ ਡਿਊਟੀ ਨਹੀਂ ਬਣਦੀ ਹੁੰਦੀ। ਇੱਕ ਸਾਲ ਤੋਂ ਲੋਕ ਧਰਨਾ ਲਾਈ ਬੈਠੇ ਨੇ। ਅੱਜ ਫੇਰ ਲੋਕਾਂ ਦਾ, ਪੂਰੇ ਪਿੰਡ ਦਾ ਵੱਡਾ ਇਕੱਠ ਹੋਇਆ। ਵੱਡੀ ਗਿਣਤੀ ਦੇ ਵਿੱਚ ਔਰਤਾਂ ਸ਼ਾਮਲ ਹੋਈਆਂ ਨੇ, ਸਾਰੀਆਂ ਪਾਰਟੀਆਂ ਸ਼ਾਮਲ ਹੋਈਆਂ ਨੇ, ਜਥੇਬੰਦੀਆਂ ਸ਼ਾਮਲ ਹੋਈਆਂ ਨੇ। ਤੇ ਅੱਜ ਦੇ ਇਕੱਠ ਨਾਲ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ, ਬੜਾ ਲੰਮਾ ਸਮਾਂ ਹੋ ਗਿਆ ਲੋਕਾਂ ਨੂੰ ਇਨਸਾਫ ਨੂੰ ਉਡੀਕਦੇ ਹਾਂ। ਪੁਲਿਸ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਦੀ, ਜਿਹੜੇ ਵੀ ਇਹੋ ਜਿਹੇ ਘਿਨਾਉਣੇ ਕਤਲ ਹੁੰਦੇ ਨੇ ਉਹਨਾਂ ਦੇ ਕਾਤਲਾਂ ਨੂੰ ਨੰਗਾ ਕਰਨ ਲਈ। ਦੋਸ਼ੀ ਭਾਵੇਂ ਕੋਈ ਵੀ ਹੋਵੇ, ਕਿਉਂ ਨਾ ਹੋਵੇ, ਕਿੰਨਾ ਵੱਡਾ ਤਾਕਤਵਰ ਹੋਵੇ, ਪੁਲਿਸ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਕੱਢ ਕੇ ਲੋਕਾਂ ਦੇ ਸਾਹਮਣੇ ਕਰੇ ਤੇ ਉਹਨੂੰ ਸੀਖਾਂ ਪਿੱਛੇ ਪਹੁੰਚਾਵੇ। ਜੇ ਅਜੇ ਵੀ ਸਰਕਾਰ ਦੀ ਜਿਹੜੀ ਜਾਗ ਹੈ ਨਾ ਖੁੱਲ੍ਹੀ, ਇੱਥੋਂ ਦੇ ਪੁਲਿਸ ਪ੍ਰਸ਼ਾਸਨ ਦੀ ਜਾਗ ਨਾ ਖੁੱਲ੍ਹੀ, ਤਾਂ ਸੰਘਰਸ਼ ਇਹ ਕੋਈ ਹੋਰ ਇਸ ਤੋਂ ਵੀ ਵੱਡਾ ਰੂਪ ਲਊਗਾ, ਜਿਹਦੀ ਜ਼ਿੰਮੇਵਾਰੀ ਇੱਥੋਂ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਤੇ ਮੌਜੂਦਾ ਸਰਕਾਰ ਦੀ ਹੋਊ।
ਦੇਖੋ, ਜਿਹੜੇ ਹਿਸਾਬ ਨਾਲ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ ਪਿਛਲੇ 3 ਸਾਲ ਤੋਂ, ਮੈਨੂੰ ਐਂ ਲੱਗਦਾ ਪੰਜਾਬ ਦੇ ਵਿੱਚ ਕੋਈ ਸਰਕਾਰ ਨਾਮ ਦੀ ਚੀਜ਼ ਹੀ ਨਹੀਂ ਹੈ। ਪੰਜਾਬ ਦੇ ਵਿੱਚ ਰੋਜ਼ਾਨਾ ਗੈਂਗਸਟਰਵਾਦ ਹੋ ਰਿਹਾ ਹੈ, ਰੋਜ਼ਾਨਾ ਨਸ਼ੇ ਵਿਕ ਰਹੇ ਨੇ। ਹੁਣ ਪਿਛਲੇ ਆਹ ਜਿਹੜਾ ਆਪਣਾ ਅਹਿਮਦਪੁਰ ਦੇ ਵਿੱਚ ਹੈ, ਤੁਸੀਂ ਲਾ ਲਓ ਵੀ ਜਨਵਰੀ 2024 ਦਾ ਦੋ ਵਾਰ ਜਾਣੀ ਕਿ ਵੀ ਦੋ ਜਣਿਆਂ ਦੇ ਰਾਤ ਨੂੰ ਕਤਲ ਹੋ ਜਾਂਦੇ ਨੇ, ਤਾਂ ਕਿ ਪੁਲਿਸ ਜਾਣੀ ਕਿ ਵੀ ਸਾਰਾ ਕੁਝ ਪਤਾ ਨਹੀਂਗਾ। ਪੁਲਿਸ ਦਾ ਚਾਹੇ ਤਾਂ 1 ਮਿੰਟ ਦਾ ਕੰਮ ਹੈ ਯਾਨੀ ਕਿ ਵੀ ਕਤਲ ਕਾਂਡ ਲੱਭਣਾ ਹੋਵੇ, ਪਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਕਿਸੇ ਦਬਾਅ ਬੈਠਾ ਹੈ, ਪਤਾ ਨਹੀਂ ਕੀ ਕਾਰਨ ਹੈ ਜਿਹੜਾ ਕਿ ਇਸ ਯਾਨੀ ਕਿ ਕਤਲ ਕਾਂਡ ਨੂੰ ਦੇਖੋ, ਹੁਣ ਪਿਛਲੇ ਲੰਬੇ ਸਮੇਂ ਤੋਂ ਕੋਈ ਕਿਸੇ ਦਾ ਯਾਨੀ ਕਿ ਸ਼ੌਂਕ ਨਹੀਂ ਹੁੰਦਾ ਹੈਗਾ। Budhlada ਥਾਣਾ ਦੇ ਅੱਗੇ ਯਾਨੀ ਕਿ ਵੀ ਧਰਨੇ ਲੱਗੇ ਹੋਏ ਨੇ, ਲੰਬੇ ਸਮੇਂ ਤੋਂ ਉਦੋਂ ਧਰਨੇ ਚੱਲ ਰਹੇ ਨੇ, ਪਰ ਇਹਨਾਂ ਦੇ ਪ੍ਰਸ਼ਾਸਨ ਦੇ ਕੋਈ ਜੂੰ ਨਹੀਂ ਸਰਕ ਰਹੀ, ਕੋਈ ਉਸ ਨੂੰ ਦੇਖ ਨਹੀਂ ਰਹੇ। ਇਹ ਜਿਹੜੇ ਲੋਕ ਹੁਣ ਸੜਕਾਂ ਤੇ ਬੈਠੇ ਨੇ ਤਾਂ ਕੋਈ ਸ਼ੌਂਕ ਨਾਲ ਥੋੜ੍ਹੀ ਬੈਠੇ ਨੇ, ਆਏ ਨੇ ਅੱਜ। ਇਹਨਾਂ ਦਾ ਕੋਈ ਪ੍ਰਸ਼ਾਸਨ ਕੰਨੀ ਕੋਈ ਧਿਆਨ ਨਹੀਂ। ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਸ ਨੂੰ ਯਾਨੀ ਕਿ ਵੀ ਕਤਲ ਕਾਂਡ ਦੇ ਯਾਨੀ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਵੇ ਔਰ ਉਹਨਾਂ ਦੇ ਯਾਨੀ ਕਿ ਵੀ ਚਿਹਰੇ ਨੰਗੇ ਕੀਤੇ ਜਾਣ, ਉਹਨਾਂ ਨੂੰ ਵੱਧ ਤੋਂ ਵੱਧ ਬਣਦੀ ਸਜ਼ਾ ਦਿੱਤੀ ਜਾਵੇ।
ਜੋ ਇਹ ਕਤਲ ਹੋਇਆ ਹੈ, ਬਹੁਤ ਹੀ ਮਾੜਾ ਹੋਇਆ। ਮੈਂ ਦੋਨਾਂ ਹੀ ਬਜ਼ੁਰਗਾਂ ਨੂੰ ਦੇਖਿਆ, ਉਹਨਾਂ ਦੀ ਫੋਟੋ ਦੇਖੀ ਹੈ ਮੈਂ, ਔਰ ਮੈਨੂੰ ਬੜਾ ਦੁੱਖ ਹੋਇਆ ਕਿ ਉਹ ਇਸ ਉਮਰ ਦੇ ਵਿੱਚ ਜੋ ਵੀ ਉਹਨਾਂ ਨਾਲ ਇਹ ਬਦਸਲੂਕੀ ਹੋਈ ਹੈ, ਕਿਉਂਕਿ ਮੈਂ ਜਿੱਥੋਂ ਤੱਕ ਪਤਾ ਲੱਗਿਆ ਹੈ ਕਿ ਮਾਰਨ ਦਾ ਇਕੱਲਾ ਨਹੀਂ ਸੀ, ਉਹਨਾਂ ਨੂੰ ਤੜਫਾ ਤੜਫਾ ਕੇ ਮਾਰਿਆ ਗਿਆ। ਬੜਾ ਮਨ ਭਰਿਆ, ਉਹਨਾਂ ਦੀਆਂ ਕੁਝ ਤਸਵੀਰਾਂ ਵੀ ਦੇਖਣ ਚ ਆਈਆਂ ਮੈਨੂੰ। ਅੱਜ ਮੈਨੂੰ ਇੱਕ ਧਰਨੇ ਲਈ ਕਮੇਟੀ ਨੇ ਬੇਨਤੀ ਕੀਤੀ ਸੀ ਔਰ ਮੈਂ ਬਹੁਤ ਮਹਿਸੂਸ ਕੀਤਾ ਦਿਲੋਂ ਕਿ ਉਹਨਾਂ ਨਾਲ 14 ਮਹੀਨੇ ਦੇ ਲਗਭਗ ਦਾ ਸਮਾਂ ਹੋ ਚੁੱਕਿਆ ਹੈ ਔਰ ਇਨਸਾਫ ਦੇ ਲਈ ਉਹ ਅੱਜ ਵੀ ਕੁਰਲਾ ਰਹੇ ਨੇ। ਮੈਂ ਇਸ ਲਈ ਪ੍ਰਸ਼ਾਸਨ ਨੂੰ ਇਨਸਾਫ ਦੇਣ ਲਈ ਮੰਗ ਕਰਦੀ ਹਾਂ ਔਰ ਜੋ ਸਰਕਾਰ ਹੈ ਉਹਦੀ ਨਿੰਦਾ ਕਰਦੀ ਹਾਂ ਕਿ ਬੇਰਹਿਮੀ ਉਹਨਾਂ ਦੀ ਵੀ ਓਨੀ ਨੇ ਕਿ ਉਹ ਇੱਕ ਸਾਲ ਤੋਂ ਉੱਪਰ ਹੋਣ ਦੇ ਬਾਵਜੂਦ ਵੀ ਅੱਜ ਤੱਕ ਇਨਸਾਫ ਨਹੀਂ ਦੇ ਪਾ ਰਹੇ।
Budhlada ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।